ਦੋਸਤੋ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਅਜੀਬੋ-ਗਰੀਬ ਚੀਜ਼ਾਂ ਹੋ ਜਾਂਦੀਆਂ ਜੋ ਕਿ ਨਾ ਭੁੱਲਣਯੋਗ ਹੁੰਦੀਆਂ। ਅਜਿਹੀ ਹੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਘਟਨਾ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਇੱਕ ਵਾਰ ਤਾਂ ਸੱਚੀ ਹੈਰਾਨ ਹੋ ਜਾਵੋਗੇ ਤੇ ਤੁਸੀਂ ਆਪਣੇ ਘਰ ਨੂੰ ਵਾਰ-ਵਾਰ ਚੈੱਕ ਕਰੋਗੇ ਕਿ ਕਿਤੇ ਇਹ ਸ਼ੈ ਸਾਡੇ ਘਰ ਦੇ ਵਿੱਚ ਤਾਂ ਨਹੀਂ ਆ ਗਈ। ਇਸ ਘਟਨਾ ਨੇ ਤੁਹਾਨੂੰ ਸੋਚਣ ਵਾਸਤੇ ਮਜਬੂਰ ਕਰ ਦੇਣਾ। ਕੀ ਹੈ ਪੂਰੀ ਘਟਨਾ, ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਵੀਡੀਓ ਦੇ ਮਾਧਿਅਮ ਦੇ ਨਾਲ ਆਖਿਰ ਤੱਕ ਜੁੜੇ ਰਹੋ। ਮਾਮਲਾ ਉੱਤਰ ਪ੍ਰਦੇਸ਼ ਦੇ ਇਟਾਵਾ ਜ਼ਿਲ੍ਹੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਚੱਕਰ ਨਗਰ ਤਹਿਸੀਲ ਦੇ ਗੋਪਾਲਪੁਰ ਪਿੰਡ ਦੇ ਵਿੱਚ ਇੱਕ ਸਰਕਾਰੀ ਟਿਊਬਵੈੱਲ ਦੀ ਪਾਣੀ ਵਾਲੀ ਟੈਂਕੀ ਦੇ ਵਿੱਚੋਂ ਇੱਕੋ ਹੀ ਸਮੇਂ ਦੇ ਵਿੱਚੋਂ ਪੱਚੀ ਸੱਪ ਨਿਕਲੇ, ਜਿਨ੍ਹਾਂ ਦੇ ਵਿੱਚੋਂ ਚੌਵੀ ਅਜਗਰ ਸੀ। ਜੀ ਹਾਂ, ਜਿਵੇਂ ਹੀ ਅਜਗਰ ਤੇ ਇੱਕ ਹੋਰ ਸੱਪ ਪਾਣੀ ਵਾਲੀ ਟੈਂਕੀ ਦੇ ਵਿੱਚੋਂ ਨਿਕਲਿਆ ਤਾਂ ਪਿੰਡ ਦੇ ਵਿੱਚ ਹਲਚਲ ਮਚ ਗਈ। ਇਹ ਸੱਪਾਂ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਨਿਵਾਸ ਸਥਾਨ ਮੰਨਿਆ ਜਾਂਦਾ ਹੈ। ਚੰਬਲ ਸੈਂਚੁਰੀ ਦੇ ਵਣ ਰੇਂਜ ਅਧਿਕਾਰੀ ਕੇ ਕੇ ਤਿਆਗੀ ਨੇ ਦੱਸਿਆ ਕਿ ਸਥਾਨਕ ਪਿੰਡ ਵਾਸੀਆਂ ਦੀ ਸੂਚਨਾ ਤੇ ਚੰਬਲ ਸੈਂਚੁਰੀ ਟੀਮ ਨੇ ਅਤੇ ਜੰਗਲੀ ਜੀਵ ਦੇ ਪ੍ਰਤੀਨਿਧੀਆਂ ਨੇ ਮਿਲ ਕੇ ਇਹ ਬਚਾਅ ਮੁਹਿੰਮ ਚਲਾਈ। ਬਚਾਅ ਦੇ ਦੌਰਾਨ ਚੌਵੀ ਅਜਗਰ ਅਤੇ ਇੱਕ ਕਰੇਟ ਸੱਪ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਪਿੰਡ ਵਾਸੀਆਂ 'ਚ ਡਰ ਦਾ ਮਾਹੌਲ ਫੈਲ ਗਿਆ ਅਤੇ ਉਹਨਾਂ ਨੇ ਖੇਤੀ ਕਰਨੀ ਛੱਡ ਦਿੱਤੀ। ਹਾਲਾਂਕਿ ਸਫਲ ਬਚਾਅ ਕਾਰਜ ਤੋਂ ਬਾਅਦ ਉਹਨਾਂ ਨੂੰ ਕਾਫੀ ਰਾਹਤ ਮਿਲੀ। ਤਿਆਗੀ ਨੇ ਦੱਸਿਆ ਕਿ ਸਾਰੇ ਸੱਪ ਚਾਰ ਫੁੱਟ ਤੋਂ ਵੱਧ ਲੰਬੇ ਸੀ ਅਤੇ ਉਹਨਾਂ ਨੂੰ ਉਹਨਾਂ ਦੇ ਕੁਦਰਤੀ ਨਿਵਾਸ ਸਥਾਨ ਛੱਡ ਦਿੱਤਾ ਗਿਆ। ਬਚਾਅ ਮੁਹਿੰਮ ਦੇ ਵਿੱਚ ਸ਼ਾਮਲ ਓਸ਼ਨ ਸੰਸਥਾ ਦੇ ਨੁਮਾਇੰਦੇ ਡਾਕਟਰ ਆਸ਼ੀਸ਼ ਤ੍ਰਿਪਾਠੀ ਨੇ ਦੱਸਿਆ ਕਿ ਉਹ ਪਿਛਲੇ ਦਸ ਸਾਲਾਂ ਤੋਂ ਸੱਪਾਂ ਨੂੰ ਬਚਾ ਰਹੇ ਆ, ਪਰ ਪਹਿਲੀ ਵਾਰ ਇੰਨੀ ਵੱਡੀ ਗਿਣਤੀ ਦੇ ਵਿੱਚ ਸੱਪਾਂ ਨੂੰ ਬਚਾਇਆ ਗਿਆ। ਦੱਸ ਦਈਏ ਕਿ ਇਟਾਵਾ ਜ਼ਿਲ੍ਹੇ ਦੇ ਵਿੱਚ ਪਿਛਲੇ ਦਸ ਸਾਲਾਂ ਦੇ ਵਿੱਚ ਲਗਭਗ ਦਸ ਹਜ਼ਾਰ ਵੱਡੇ ਛੋਟੇ ਅਜਗਰਾਂ ਨੂੰ ਬਚਾਇਆ ਗਿਆ। ਇੱਥੇ ਪੰਜ ਕਿਲੋ ਤੋਂ ਸੌ ਕਿਲੋ ਵਜ਼ਨ ਅਤੇ ਪੰਜ ਫੁੱਟ ਤੋਂ ਵੀਹ ਫੁੱਟ ਲੰਬੇ ਅਜਗਰ ਨੂੰ ਸੁਰੱਖਿਅਤ ਬਚਾ ਕੇ ਜੰਗਲਾਂ ਦੇ ਵਿੱਚ ਛੱਡ ਦਿੱਤਾ ਗਿਆ। ਦੱਸ ਦਈਏ ਕਿ ਇਟਾਵਾ ਜ਼ਿਲ੍ਹੇ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਜ਼ਮੀਨ ਦੇ ਵਿੱਚੋਂ ਅਜਗਰਾਂ ਦੇ ਵੱਡੇ ਪੱਧਰ ਤੇ ਨਿਕਲਣ ਦਾ ਸਿਲਸਿਲਾ ਚੱਲ ਰਿਹਾ ਹੈ। ਜੰਗਲਾਤ ਵਿਭਾਗ ਅਤੇ ਹਰ ਪਿੰਡ ਦੇ ਵਿੱਚ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਅਜਗਰ ਨੂੰ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਾ ਪਹੁੰਚਾਇਆ ਜਾਵੇ। ਜੇਕਰ ਕੋਈ ਅਜਗਰ ਨਜ਼ਰ ਆਉਂਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਜੰਗਲਾਤ ਵਿਭਾਗ ਅਤੇ ਜੰਗਲੀ ਜੀਵ ਸੰਸਥਾ ਦੇ ਨੁਮਾਇੰਦਿਆਂ ਨੂੰ ਦਿੱਤੀ ਜਾਵੇ। ਇਟਾਵਾ ਦੇ ਵਿੱਚ ਅਜਗਰਾਂ ਦੀ ਗਿਣਤੀ ਇੰਨੀ ਕਿਉਂ ਵੱਧ ਗਈ ਕਿ ਇਸ ਨੂੰ ਦੇਸ਼ ਅਤੇ ਦੁਨੀਆ ਦੇ ਵਿੱਚ ਅਜਗਰਾਂ ਦਾ ਸਭ ਤੋਂ ਵੱਡਾ ਆਲ੍ਹਣਾ ਮੰਨਿਆ ਜਾਂਦਾ ਹੈ। ਦਰਅਸਲ ਅਜਗਰ ਆਮ ਤੌਰ ਤੇ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਪਰ ਜਦੋਂ ਖਤਰੇ ਦੇ ਵਿੱਚ ਹੁੰਦੇ ਆ ਤਾਂ ਉਹਨਾਂ ਦੇ ਲਈ ਬਚਣਾ ਮੁਸ਼ਕਿਲ ਹੋ ਜਾਂਦਾ ਹੈ। ਜੰਗਲਾਂ ਦੀ ਕਟਾਈ ਕਾਰਨ ਅਜਗਰ ਹੁਣ ਮਨੁੱਖ ਬਸਤੀਆਂ ਦੇ ਵੱਲ ਵਧ ਰਹੇ ਨੇ ਅਤੇ ਉਹ ਆਪਣਾ ਘਰ ਬਣਾ ਰਹੇ ਨੇ। ਪਾਈਥਨ ਦੇ ਵਿੱਚ ਇੱਕ ਸੁਰੱਖਿਅਤ ਜਾਨਵਰ ਹੈ ਅਤੇ ਅਨੁਸੂਚਿਤ ਜੰਗਲ ਸਪੀਸੀਜ਼ ਦੇ ਅਧੀਨ ਹੁੰਦਾ ਹੈ। ਹਾਲਾਂਕਿ ਇਸ ਦੀ ਸਾਂਭ ਸੰਭਾਲ ਦੇ ਲਈ ਕੇਂਦਰ ਜਾਂ ਫਿਰ ਰਾਜ ਸਰਕਾਰ ਦੇ ਵੱਲੋਂ ਕੋਈ ਵਿਸ਼ੇਸ਼ ਯੋਜਨਾ ਨਹੀਂ ਬਣਾਈ ਗਈ। ਇਸ ਦੇ ਲਈ ਬਚਾਏ ਗਏ ਅਜਗਰਾਂ ਨੂੰ ਸੁਰੱਖਿਅਤ ਜੰਗਲੀ ਖੇਤਰਾਂ ਦੇ ਵਿੱਚ ਛੱਡਿਆ ਜਾਂਦਾ ਹੈ। ਚੰਬਲ ਘਾਟੀ ਦੀਆਂ ਯਮੁਨਾ ਅਤੇ ਚੰਬਲ ਨਦੀਆਂ ਦੇ ਕਿਨਾਰਿਆਂ ਤੇ ਸੈਂਕੜਾਂ ਅਜਗਰ ਚੂਨੇ ਪਾਏ ਜਾਂਦੇ ਹੈ। ਹਾਲਾਂਕਿ ਕੋਈ ਤੱਥਾਂ ਦੀ ਗਿਣਤੀ ਨਹੀਂ ਕੀਤੀ ਗਈ।